ਸਮਰਾਲਾ ਸਥਾਨਕ ਏਕ ਜਜ਼ਬਾ ਐਨਜੀਓ ਦੇ ਮੈਂਬਰਾਂ ਨੇ ਮੰਜੇ ਤੇ ਪਏ ਗਰੀਬ ਬਜ਼ੁਰਗ ਦੇ ਟੁੱਟੇ ਹੋਏ ਪੱਟ ਦਾ ਆਪਰੇਸ਼ਨ ਕਰਵਾਇਆ। ਇਲਾਕੇ ਵਿੱਚ ਗਰੀਬ ਅਪੰਗ ਵਿਅਕਤੀ ਦੀ ਸੇਵਾ ਕਰ ਰਹੀ ਏਕ ਜਜ਼ਬਾ ਐਨਜੀਓ ਦੇ ਮੈਂਬਰ ਡਾਕਟਰ ਸੰਦੀਪ ਸਿੰਘ ਨੂੰ ਕਿਸੇ ਨੇ ਦੱਸਿਆ ਕਿ ਪਿੰਡ ਵਿੱਚ ਇੱਕ ਬਜ਼ੁਰਗ 1.5 ਸਾਲ ਤੋਂ ਅੱਤ ਦੀ ਗਰੀਬੀ ਹੋਣ ਕਾਰਨ ਆਪਣੇ ਟੁੱਟੇ ਹੋਏ ਪੱਟ ਦਾ ਆਪਰੇਸ਼ਨ ਨਹੀਂ ਕਰਵਾ ਸਕਿਆ, ਤਾਂ ਡਾਕਟਰ ਸੰਦੀਪ ਸਿੰਘ ਨੇ ਏਕ ਜਜ਼ਬਾ ਐਨਜੀਓ ਦੇ ਕੁਝ ਮੈਂਬਰਾਂ ਨੇ ਗਰੀਬ ਬਜ਼ੁਰਗ ਦੇ ਘਰ ਤੇ ਜਾ ਕੇ ਦੇਖਿਆ ਤਾਂ ਉਸ ਨੂੰ ਸਮਰਾਲਾ ਦੇ ਕੌਂਸਲ ਹਸਪਤਾਲ ਵਿਖੇ ਦਾਖਲ ਕਰਵਾਇਆ, ਜਿੱਥੇ ਡਾਕਟਰ ਪਰਮਜੀਤ ਕੌਰ ਕੌਂਸਲ ਅਤੇ ਡਾਕਟਰ ਬਲਵਿੰਦਰ ਕੌਂਸਲ ਨੇ ਬਜ਼ੁਰਗ ਦੇ ਟੁੱਟੇ ਹੋਏ ਪੱਟ ਦੀ ਸਰਜਰੀ ਕੀਤੀ। ਤੇ ਡਾਕਟਰ ਪਰਮਜੀਤ ਕੌਂਸਲ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਪਰਮਜੀਤ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਇਆ ਵਾ, ਕੀ ਕੌਣ ਕਿਹੜੀ ਸੰਸਥਾ ਲੈ ਕੇ ਆਏ ਤੇ ਕਿਸ ਤਰ੍ਹਾਂ ਦਾ ਇਲਾਜ ਹੋਇਆ ਵਾ?
ਹਾਂਜੀ, ਸਾਡੇ ਕੋਲ ਇੱਕ ਮਲਕੀਤ ਸਿੰਘ ਬਾਪੂ ਜੀ ਆਏ ਨੇ ਬੀਜੇ ਪਿੰਡ ਤੋਂ ਔਰ ਇਹ ਸਾਡੇ ਕੋਲ ਇਹਨਾਂ ਨੂੰ ਰੋਡ ਸਾਈਡ ਐਕਸੀਡੈਂਟ ਦੇ ਨਾਲ ਪੇਸ਼ੈਂਟ ਆਇਆ ਸੀ। ਏਕ ਜਜ਼ਬਾ ਐਨਜੀਓ ਆ ਸਮਰਾਲੇ ਤੋਂ, ਉਹ ਸਾਡੇ ਕੋਲ ਲੈ ਕੇ ਆਏ ਨੇ ਇਹਨਾਂ ਨੂੰ।
ਕੀ ਟ੍ਰੀਟਮੈਂਟ ਕੀਤਾ ਗਿਆ, ਕਿਹਦੇ ਵੱਲੋਂ ਕੀਤਾ ਗਿਆ ਜੀ?
ਬਾਪੂ ਜੀ ਦੀ ਸਰਜਰੀ ਹੋਈ ਹੈ। ਐਕਚੁਅਲੀ ਇਹਨਾਂ ਦਾ ਰੀਫ੍ਰੈਕਚਰ ਸੀ, ਇਹਨਾਂ ਦੇ ਪਹਿਲਾਂ ਵੀ ਹੱਡੀ ਟੁੱਟ ਚੁੱਕੀ ਸੀ। ਉਹ ਹੱਡੀ ਪ੍ਰੋਪਰ ਨਾ ਜੁੜਨ ਕਰਕੇ ਐਕਸੀਡੈਂਟ ਨਾਲ ਹੱਡੀ ਦੁਬਾਰਾ ਟੁੱਟ ਗਈ। ਉਹਦੇ ਨਾਲ ਇਹਨਾਂ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਸੀ ਤੇ ਇਸ ਪੇਸ਼ੈਂਟ ਨੂੰ ਸਾਡੇ ਕੋਲ ਏਕ ਜਜ਼ਬਾ ਐਨਜੀਓ ਟੀਮ ਸਮਰਾਲਾ ਲੈ ਕੇ ਆਏ ਸੀ, ਜਿਨ੍ਹਾਂ ਦਾ ਇਲਾਜ ਆਪਣੇ ਹਸਪੀਟਲ ਕੌਸ਼ਲ ਹਸਪੀਟਲ ਸਮਰਾਲਾ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਫਰਿਸ਼ਤੇ ਸਕੀਮ ਦੇ ਤਹਿਤ ਬਿਲਕੁਲ ਫ੍ਰੀ ਕੀਤਾ ਗਿਆ ਹੈ।
ਡਾਕਟਰ ਸਾਹਿਬ, ਇਹਦੇ ਵਿੱਚ ਜਿਹੜੀ ਫਰਿਸ਼ਤੇ ਸਕੀਮ ਆ, ਹੋਰ ਵੀ ਇਲਾਜ ਕਰ ਸਕਦੇ ਨੇ?
ਹਾਂਜੀ, ਜਿਹੜੇ ਜਿਹੜੇ ਇਲਾਜ ਪੰਜਾਬ ਸਰਕਾਰ ਨੇ ਮਾਨਤਾ ਦਿੱਤੀ ਹੋਈ ਹੈ, ਉਹ ਸਾਰੇ ਇਲਾਜ ਆਪਣੇ ਹਸਪੀਟਲ ਦੇ ਵਿੱਚ ਬਿਲਕੁਲ ਫ੍ਰੀ ਕੀਤੇ ਜਾਂਦੇ।
ਅੱਜ ਪੇਸ਼ੈਂਟ ਨੂੰ ਛੁੱਟੀ ਕਰ ਦਿੱਤੀ ਜੀ?
ਹਾਂਜੀ, ਪੇਸ਼ੈਂਟ ਬਿਲਕੁਲ ਤੰਦਰੁਸਤ ਹੋ ਕੇ ਅੱਜ ਆਪਣੇ ਘਰ ਜਾ ਰਿਹਾ।
ਤੇ ਹੋਰ ਕੋਈ ਖਰਚਾ ਆਇਆ ਕਿਸੇ ਤਰ੍ਹਾਂ ਦਾ?
ਨਹੀਂ ਜੀ, ਆਪਣੇ ਕੋਲ ਪੇਸ਼ੈਂਟ ਦਾ ਕੋਈ ਵੀ ਪੈਸਾ ਨਹੀਂ ਲੱਗਿਆ, ਕਿਉਂਕਿ ਇਹਦੇ ਵਿੱਚ ਏਕ ਜਜ਼ਬਾ ਐਨਜੀਓ ਟੀਮ ਨੇ ਬਹੁਤ ਹੈਲਪ ਕੀਤੀ ਔਰ ਬਾਕੀ ਪੰਜਾਬ ਸਰਕਾਰ ਦਾ ਸੀ ਔਰ ਬਾਕੀ ਡਾਕਟਰ ਸਾਹਿਬ ਨੇ, ਸਾਡੇ ਡਾਕਟਰ ਕੌਸ਼ਲ ਜੀ ਨੇ ਜਿੰਨਾ ਹੋ ਸਕਿਆ ਇਹਨਾਂ ਦਾ ਬੈਸਟ ਇਲਾਜ ਕਰਿਆ ਔਰ ਟੋਟਲੀ ਫ੍ਰੀ ਇਲਾਜ ਹੋਇਆ।
ਕਿੰਨੇ ਟਾਈਮ ਤੋਂ ਘਰੇ ਪਿਆ ਸੀ ਪੇਸ਼ੈਂਟ?
ਇਹ ਕਾਫੀ ਸਮੇਂ ਤੋਂ ਸੀਗਾ ਜੀ। ਜਦੋਂ ਐਕਚੁਅਲੀ ਇਹਨਾਂ ਦਾ ਫਿਰ ਜਿਹੜੀ ਐਨਜੀਓ ਆਪਣੀ ਉਹਨਾਂ ਦੇ ਟੱਚ 'ਚ ਆਏ, ਫਿਰ ਉਹੀ ਆਪਣੇ ਕੋਲ ਇਹਨਾਂ ਨੂੰ ਲੈ ਕੇ ਆਏ, ਕਿਉਂਕਿ ਪੇਸ਼ੈਂਟ ਆ ਜਿਹੜਾ ਇਲਾਜ ਕਰਾਉਣ ਤੋਂ ਅਸਮਰੱਥ ਸੀ, ਉਹਨਾਂ ਕੋਲ ਕੋਈ ਪੇਮੈਂਟ ਨਹੀਂ ਸੀ। ਐਕਸੀਡੈਂਟ ਹੋਣ ਕਰਕੇ ਜਿੱਦਾਂ ਬੇਆਸਰਾ ਹੋ ਕੇ ਮਰੀਜ਼ ਘਰੇ ਰਹਿ ਲੈਂਦੇ, ਉਹ ਸਿਰਫ ਏਦਾਂ ਹੀ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਬਾਪੂ ਜੀ ਦੁਬਾਰਾ ਹੁਣ ਚੱਲ ਨਹੀਂ ਸਕਣਗੇ, ਕਿਉਂਕਿ ਸਿਰਫ ਇੱਕ ਫ੍ਰੈਕਚਰ ਨਹੀਂ ਸੀ, ਇਹਨਾਂ ਦੇ ਪੈਰ ਦੀ ਹੱਡੀ ਤੱਕ ਪ੍ਰੋਪਰਲੀ ਗਲ ਚੁੱਕੀ ਸੀ, ਪੀਕ ਬਹੁਤ ਜ਼ਿਆਦਾ ਸੀ। ਇਸੇ ਲਈ ਤਾਂ ਇਹਨਾਂ ਦਾ ਕਿਸੇ ਨੇ ਇਲਾਜ ਨੂੰ ਹੱਥ ਨਹੀਂ ਪਾਇਆ।
ਰੋਡ ਵਗੈਰਾ ਪਈ ਹੈ, ਆਪਰੇਸ਼ਨ ਦਾ ਖਰਚਾ ਗਿਆ?
ਇਹਨਾਂ ਦੀ ਰੀ ਸਰਜਰੀ ਹੋਈ ਹੈ ਜੀ, ਆਰਥੋ ਦੀ।
ਕੀ ਕਹਿਣਾ ਚਾਹੁੰਦੇ ਐਨਜੀਓ ਬਾਰੇ ਤੁਸੀਂ?
ਦੇਖੋ, ਮੈਂ ਐਨਜੀਓ ਨੂੰ ਦਾ ਬਹੁਤ thank you ਕਰਦੀ ਹਾਂ, ਐਪਰੀਸ਼ੀਏਟ ਕਰਦੀ ਹਾਂ ਕਿ ਜਿਹੜੀ ਨਿਊ ਯੰਗ ਜਨਰੇਸ਼ਨ ਇਸ ਐਨਜੀਓ ਨੂੰ ਚਲਾ ਰਹੀ ਆ ਕਿ ਅੱਗੇ ਹੋ ਕੇ ਇਦਾਂ ਦੇ ਬੇਸਹਾਰਾ ਲੋਕਾਂ ਦੀ ਹੈਲਪ ਕਰ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ ਕਿ ਆਪਦੇ ਚੱਲਦੇ ਟਾਈਮ ਚੋਂ ਟਾਈਮ ਕੱਢ ਕੇ ਇਦਾਂ ਲੋਕਾਂ ਨੂੰ ਟਾਈਮ ਦੇਣਾ ਇੱਕ ਬਹੁਤ ਵੱਡੀ ਗੱਲ ਹੈ ਔਰ ਮੈਂ ਉਹਨਾਂ ਦੀ ਇਦਾਂ ਦੀ ਚੀਜ਼ ਨੂੰ ਐਪਰੀਸ਼ੀਏਟ ਕਰਦੀ ਹਾਂ।
ਹਾਂ ਜੀ।
ਮੇਰਾ ਨਾਮ ਡਾਕਟਰ ਸੰਦੀਪ ਸਿੰਘ, ਏਕ ਜਜ਼ਬਾ ਫੈਡਰੇਸ਼ਨ ਸਮਰਾਲਾ।
ਅੱਜ ਕਿਸ ਪੇਸ਼ੈਂਟ ਦੀ ਸੇਵਾ ਕੀਤੀ ਗਈ ਤੁਹਾਡੇ ਵੱਲੋਂ?
ਅੱਜ ਇੱਕ ਪੇਸ਼ੈਂਟ ਸੀਗੇ ਬੀਜੇ ਤੋਂ, ਉਹਨਾਂ ਦੇ 1.5 ਤੋਂ 2 ਸਾਲ ਪਹਿਲਾਂ ਨਾ ਪੱਟ ਦੀ ਹੱਡੀ ਟੁੱਟ ਗਈ ਸੀ ਤੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਖਸਤਾ ਹੋਣ ਕਰਕੇ ਉਹਨਾਂ ਤੋਂ ਪੱਟ ਦੇ ਇਲਾਜ ਜਿਹੜਾ ਨਹੀਂ ਕਰਵਾਇਆ ਗਿਆ। ਉਹ ਪੇਸ਼ੈਂਟ ਦੀ ਜਿਹੜੀ ਹੱਡੀ ਆ, ਉਹ ਟੇਢੀ ਮੇਢੀ ਜੁੜੀ ਤੇ ਕੀ ਹੋਇਆ ਕਿ ਉਹਦੇ ਥੋੜੀ ਪੈਰ ਦੇ ਉੱਤੇ ਸੱਟ ਲੱਗੀ। ਉਹ ਮੈਡੀਸਿਨ ਲੈਣ ਲਈ ਹਸਪੀਟਲ ਆ ਰਿਹਾ ਸੀ ਸਮਰਾਲੇ ਨੂੰ, ਰਸਤੇ ਦੇ ਵਿੱਚ ਉਹਦਾ ਐਕਸੀਡੈਂਟ ਹੋਇਆ। ਸਾਨੂੰ ਉੱਥੋਂ ਕਿਸੇ ਨੇ ਚੱਕਿਆ ਨਹੀਂ ਹੈਗਾ। ਫਿਰ ਉੱਥੋਂ ਕਿਸੇ ਦਾ ਫੋਨ ਆਇਆ ਸਾਡੇ ਪ੍ਰਧਾਨ ਜੀ ਨੂੰ, ਅੰਤਰਜੋਤ ਜੀ ਨੂੰ, ਕਿ ਕੋਈ ਪੇਸ਼ੈਂਟ ਇਦਾਂ ਕਿ ਗਿਰਿਆ ਹੋਇਆ ਵਿਚਾਰਾ, ਬਹੁਤ ਖਸਤਾ ਹਾਲਤ 'ਚ ਆ। ਫਿਰ ਸਾਡੀ ਸਾਰੀ ਟੀਮ ਉੱਥੇ ਗਈ। ਅਸੀਂ ਜਾ ਕੇ ਫਿਰ ਉਹਨੂੰ ਚੱਕਿਆ, ਚੱਕ ਕੇ ਉਹਦੇ ਕੌਸ਼ਲ ਹਸਪਤਾਲ 'ਚ ਦਾਖਲ ਕਰਾਇਆ।
ਤੇ ਜਿਹੜਾ ਪੇਸ਼ੈਂਟ ਹੈ, ਘਰੇ ਇਕੱਲਾ ਹੀ ਹੈ ਜਾਂ ਫੈਮਿਲੀ ਮੈਂਬਰ ਹੋਰ ਵੀ ਹੈ?
ਅਸੀਂ ਸਰ ਜਦੋਂ ਉਹਦੇ ਘਰੇ, ਜਦੋਂ ਇੱਥੇ ਹਸਪੀਟਲ ਐਡਮਿਟ ਕਰਾ ਕੇ ਅਸੀਂ ਜਦੋਂ ਉਹਦੇ ਘਰ ਦੇ ਵਿੱਚ ਗਏ ਤਾਂ ਦੇਖਿਆ ਕਿ ਘਰ ਦੇ ਜਿਹੜੇ ਹਾਲਾਤ ਸੀਗੇ, ਉਹ ਬਹੁਤ ਜ਼ਿਆਦਾ ਖਸਤਾ ਸੀਗੇ ਤੇ ਖਸਤਾ ਹਾਲਤ ਹੋਣ ਕਰਕੇ ਨਾ ਤਾਂ ਕੋਈ ਕਮਾਉਣ ਦਾ ਸਾਧਨ ਸੀਗਾ ਉਹਦੇ ਕੋਲ ਕੁਝ ਵੀ। ਤੇ ਫਿਰ ਅਸੀਂ ਜੋ ਆਪਣੀ ਸੰਸਥਾ ਹੈ, ਸੰਸਥਾ ਦੇ ਜੋ ਉਹਦਾ ਮੁੱਢਲੀ ਸਹਾਇਤਾ ਦੇ ਕੇ ਜੋ ਵੀ ਖਰਚਾ ਸੀਗਾ, ਕੁਛ ਕੁ ਅਸੀਂ ਕੀਤਾ, ਕੁਛ ਕੁ ਆਪਣੀ ਪੰਜਾਬ ਸਰਕਾਰ ਦੀ ਜਿਹੜੀ ਨਵੀਂ ਸਕੀਮ ਆਈ ਆ, ਉਹਦੇ ਵਿੱਚੋਂ ਕੁਛ ਕੁ ਪੈਸੇ ਲੈ ਕੇ ਵੀ ਜਿਹੜੀ ਪੇਸ਼ੈਂਟ ਦੇ ਜਿਹੜੇ ਪੱਟ ਦੀ ਹੱਡੀ ਦਾ ਜਿਹੜਾ ਟੁੱਟ ਗਈ ਸੀ ਦੁਬਾਰਾ, ਉਹਦਾ ਫਿਰ ਟ੍ਰੀਟਮੈਂਟ ਅਸੀਂ ਕਰਵਾਇਆ।
ਨਹੀਂ, ਫੈਮਿਲੀ ਮੈਂਬਰ ਹੈ ਕੋਈ ਇਹਨਾਂ ਦਾ?
ਨਹੀਂ, ਫੈਮਿਲੀ ਮੈਂਬਰ ਸਰ ਉਹਨਾਂ ਦੇ ਹੈਗੇ ਜ਼ਰੂਰ ਨੇ, ਬਟ ਉਹ ਇੰਨੇ ਜੋਗੇ ਨਹੀਂ ਹੈਗੇ ਕਿ ਇਹਦੇ ਪੱਟ ਦਾ ਜਿਹੜਾ ਹੈਗਾ ਉਹ ਦੁਬਾਰਾ ਇਲਾਜ ਕਰਾ ਸਕਦੇ ਸੀ।
ਕਿੰਨੀ ਕੁ ਉਮਰ ਆ ਪੇਸ਼ੈਂਟ ਦੀ?
ਪੇਸ਼ੈਂਟ ਦੀ ਉਮਰ ਲਗਭਗ 60 ਤੋਂ 65 ਸਾਲ ਦੀ ਉਮਰ ਹੈ।
ਹੁਣ ਹੱਡੀ ਟੁੱਟ ਚੁੱਕੀ ਆ?
ਹਾਂਜੀ, ਹੱਡੀ ਉਹਨਾਂ ਦੇ ਅਸੀਂ ਆਪਰੇਟ ਕਰਵਾ ਕੇ, ਡਾਕਟਰ ਸਾਹਿਬ ਨੇ ਸਾਡੇ ਨਾਲ ਬਹੁਤ ਵਧੀਆ ਕੋਆਪਰੇਟ ਕੀਤਾ ਤੇ ਅਸੀਂ ਉਹਨਾਂ ਦੇ ਪੱਟ ਦੇ ਆਪਰੇਟ ਕਰਵਾ ਕੇ ਉਹਦੇ ਰਾਡ ਪਵਾਤੀ ਹੋਈ ਆ। ਤੇ ਜਿਵੇਂ ਜਿਵੇਂ ਉਹਨਾਂ ਨੇ ਦੱਸਿਆ ਕਿ ਅਗਰ ਤਾਂ ਉਹਦਾ ਤਵਾ ਹੋਇਆ ਤਾਂ ਠੀਕ ਹੈ, ਨਹੀਂ ਫਿਰ ਸਾਡੀ ਸੰਸਥਾ ਦੇ ਇੱਕ ਮੈਂਬਰ ਦੀ ਅਸੀਂ ਡਿਊਟੀ ਲਗਾਵਾਂਗੇ, ਉਹ ਪੇਸ਼ੈਂਟ ਨੂੰ ਆਪ ਘਰੇ ਲੈ ਕੇ ਆਵੇਗਾ ਘਰੋਂ ਤੇ ਘਰੇ ਡਾਕਟਰ ਸਾਹਿਬ ਨੇ ਚੈੱਕ ਕਰਵਾ ਕੇ ਘਰੇ ਛੱਡ ਕੇ ਆਵੇਗਾ।
ਪਹਿਲਾਂ ਵੀ ਇਹੋ ਜਿਹੇ ਪੇਸ਼ੈਂਟ ਨੂੰ ਤੁਸੀਂ ਇਲਾਜ
ਹਾਂਜੀ, ਪਹਿਲਾਂ ਵੀ ਅਸੀਂ ਬਹੁਤ ਪੇਸ਼ੈਂਟਸ ਦਾ ਇਲਾਜ ਕਰਾ ਚੁੱਕੇ ਆ। ਕੁਝ ਸਾਡੇ ਪੇਸ਼ੈਂਟਸ ਲੁਧਿਆਣੇ ਐਡਮਿਟ ਨੇ, ਦੋ ਪੇਸ਼ੈਂਟਸ ਦਾ ਅਸੀਂ ਪਹਿਲਾਂ ਉਰੇ ਟ੍ਰੀਟਮੈਂਟ ਲੈ ਚੁੱਕੇ ਆ। ਤੇ ਬਹੁਤ ਜਿਹੜੀ ਡਾਕਟਰ ਸਾਹਿਬ ਨੇ ਸਾਡੇ ਨਾਲ ਬਹੁਤ ਵਧੀਆ ਕੋਆਪਰੇਟ ਕਰਕੇ ਕੌਸ਼ਲ ਹਸਪਤਾਲ ਨੇ, ਤੇ ਜੋ ਵੀ ਸਾਡੇ ਕੋਲੋਂ ਸੇਵਾ ਹੁੰਦੀ ਹੈ ਅਸੀਂ ਕਰ ਦਿੰਦੇ ਆ, ਕੁਝ ਡਾਕਟਰ ਸਾਹਿਬ ਆਪਣੇ ਕੋਲੋਂ ਕਰ ਦਿੰਦੇ ਆ ਤੇ ਕੁਝ ਜੋ ਸਰਕਾਰ ਦਿੰਦੀ ਆ ਉਹ ਕਰਕੇ ਅਸੀਂ ਪੇਸ਼ੈਂਟ ਦਾ ਜੋ ਇਲਾਜ ਆ ਉਹ ਅਸੀਂ ਇੱਥੇ ਮੁਫਤ ਕਰਦੇ ਹਾਂ।